ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਅੱਜ ਆਪਾਂ ਸ਼ਬਦ ਕਰਾਂਗੇ ਜੀ raag bhairavi ਵਿੱਚ mohe na bisaro mein Jan tera। ਆਓ ਜੀ, ਪਹਿਲਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਪਹਿਲਾਂ ਤੁਹਾਨੂੰ ਸ਼ਬਦ ਗਾ ਕੇ ਦੱਸਿਆ ਜਾਵੇਗਾ, ਫਿਰ ਉਸ ਦੀਆਂ ਸਰਗਮਾਂ ਦੱਸੀਆਂ ਜਾਣਗੀਆਂ ਜੀ। ਆਓ ਜੀ, ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। mohe na bisaro, mohe na bisaro mein Jan tera, mohe na bisaro mein Jan tera, Ram ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, mohe na bisaro mein Jan tera, mohe na bisaro mein Jan tera। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ, mohe na bisaro mein Jan tera, mohe na bisaro mein Jan tera, Ram ਗੁਸਈਆ, ਜੀ ਕੇ ਜੀਵਨਾ, mohe na bisaro mein Jan tera। ਆਓ ਜੀ, ਸਰਗਮ ਦੇਖਦੇ ਹਾਂ। ਸਾ ਪ ਪ ਧ ਮ ਪ ਗ ਮ ਪ ਧ ਮ ਮ ਰੇ ਰੇ ਸਾ ਸਾ। ਜਿੱਦਾਂ ਕਿ ਆਪ ਜੀ ਨੂੰ ਦੱਸਿਆ ਹੈ ਕਿ ਰੇ ਗਾ ਧਾ ਤੇ ਨੀ, ਇਹ ਭੈਰਵੀ ਵਿੱਚ ਚਾਰੋਂ ਹੀ ਸੁਰ ਕੋਮਲ ਲੱਗਦੇ ਨੇ ਜੀ। ਦੇਖੋ, ਸਾ ਪ ਪ ਧ ਮ ਪ ਗ ਮ ਪ ਧ ਮ ਮ ਰੇ ਰੇ ਸਾ ਸਾ, mohe na bisaro mein Jan tera। ਅੱਗੇ ਦੇਖੋ, ਸਾ ਗਾ ਪ ਮ ਰੇ ਰੇ ਸਾ ਸਾ, ਸਾ ਗਾ ਪ ਮ ਰੇ ਰੇ ਸਾ ਸਾ, mohe na bisaro mein Jan tera, Ram ਗੁਸਈਆ। ਸਾ ਗਾ ਪਾ ਮ ਰੇ ਰੇ ਸਾ ਸਾ, ਜੀ ਕੇ ਜੀਵਨਾ, ਪਾ ਧਾ ਨੀ ਸਾ ਨੀ ਧਾ ਪ ਪ, mohe na bisaro mein Jan tera। ਅੱਗੇ ਅੰਤਰੇ ਦਾ ਦੇਖ ਲਓ ਜੀ ਸਰਗਮ। ਗਾ ਗਾ ਮਾ ਮਾ ਧਾ ਧਾ ਨੀ ਨੀ ਸਾ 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 ਨੀ ਰੇ ਸਾ ਸਾ, ਗਾ ਗਾ ਮਾ ਮਾ ਧਾ ਧਾ ਨੀ ਨੀ ਸਾ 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 ਨੀ ਰੇ ਸਾ ਸਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ, ਮੇਰਾ ਕਰਮ ਕੁਟਿਲਤਾ, ਨੀ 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 ਸਾ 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 ਸਾ, ਨੀ ਰੇ ਸਾ ਨੀ ਧਾ ਧਾ ਪ ਪ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ, mohe na bisaro mein Jan tera। ਆਓ ਜੀ, ਵੀਰ ਇਹ ਸਕੇਲ ਤੋਂ ਕੱਢ ਸਕਦੇ ਨੇ। mohe na bisaro mein Jan tera, mohe na bisaro mein Jan tera। ਅੱਗੇ ਦੇਖੋ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਰਾਮ ਗੁਸਈਆ, ਜੀ ਕੇ ਜੀਵਨਾ, mohe na bisaro mein Jan tera। ਅੱਗੇ ਅੰਤਰਾ ਦੇਖੋ ਜੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ, mohe na bisaro mein Jan tera, mohe na bisaro mein Jan tera। ਹਾਂਜੀ, ਇੱਦਾਂ ਤੁਸੀਂ ਸਾਰਾ ਹੀ ਸ਼ਬਦ ਕਰ ਲੈਣਾ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਵਿੱਚ, ਛੇਤੀ ਹੀ ਮਿਲਾਂਗੇ। ਬਾਕੀ ਜਿਹੜੇ ਚੈਨਲ ਵਿੱਚ ਨਵੇਂ ਨੇ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।